ਦੇ ਵਿੱਤ ਮੰਤਰੀ ਮੈਡਮ ਨਿਰਮਲਾ ਸੀਤਾਰਮਨ ਜੀ, ਉਹਨਾਂ ਨੇ ਇੰਡਸਟਰੀ ਨਾਲ ਇੰਟਰੈਕਸ਼ਨ ਕੀਤੀ ਔਰ ਇਹਦੇ ਜਿਹੜੇ ਚੈਂਬਰ ਵੱਲੋਂ ਮੁੱਖ ਮੁੱਦੇ ਉਠਾਏ ਗਏ, ਉਹਦੇ ਵਿੱਚ ਇੱਕ ਤਾਂ IT the infrastructure improve ਕਰਨ ਬਾਰੇ ਕਿਹਾ ਗਿਆ, ਜਿਹੜਾ ਫਰੇਟ ਕੋਰੀਡੋਰ ਹੈ ਉਹਦੇ ਬਾਰੇ ਉਹਨੂੰ ਸਪੀਡ ਅਪ ਕਰਨ ਲਈ ਕਿਹਾ ਗਿਆ, ਹਲਵਾਰਾ ਏਅਰਪੋਰਟ ਨੂੰ ਜਲਦੀ ਪੂਰਾ ਕਰਨ ਲਈ ਕਿਹਾ ਗਿਆ। ਇਸ ਤੋਂ ਇਲਾਵਾ ਸਟੀਲ ਤੇ ਜਿਹੜਾ ਪ੍ਰਾਈਸਿਸ ਹੈ ਉਹਨਾਂ ਨੂੰ ਸਟੇਬਲ ਕਰਨ ਲਈ ਕਿਹਾ ਗਿਆ। 43B ਦਾ ਮੁੱਦਾ, MSME act ਦਾ ਬੜੇ ਦਿਨਾਂ ਤੋਂ ਜਿਹੜਾ ਜਿਹਦੀ ਡਿਸਕਸ਼ਨ ਚੱਲ ਰਹੀ ਹੈ, ਉਹਦੇ ਬਾਰੇ ਵੀ ਉਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਸਰਕਾਰ ਬਣਨ ਤੇ ਇਹਨੂੰ ਆ ਕੇ ਰਿਜ਼ੋਲਵ ਕਰਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਤੁਹਾਡੇ ਜਿੰਨੇ ਵੀ ਮਸਲੇ ਆ ਉਹਨਾਂ ਨੂੰ ਮੈਂ ਖੁਦ ਆ ਕੇ ਲੁਧਿਆਣੇ ਆ ਕੇ ਜਿਸ ਸਟੇਟਸ ਵੀ ਮੇਰਾ ਜੋ ਵੀ ਸਟੇਟਸ ਹੋਇਆ, ਮੈਂ ਉਹਦੇ 'ਚ ਆ ਕੇ ਔਰ ਤੁਹਾਡੇ ਨਾਲ ਬੈਠ ਕੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇੰਡਸਟਰੀ ਨੂੰ ਬੜੀ ਇਹਦੇ ਤੇ ਖੁਸ਼ੀ ਹੋਈ ਹੈ ਵੀ ਪੰਜਾਬ ਦੁਬਾਰਾ ਜਿਹੜੀ ਸਾਡੀ ਖੋਈ ਹੋਈ ਗਲੋਰੀ ਹੈ ਉਹ ਵਾਪਸ ਆਈ।
ਜੀ, ਬੀਜੇਪੀ ਨਾਲ ਪਹਿਲਾਂ ਵੀ ਤੁਹਾਡੀਆਂ ਮੀਟਿੰਗਾਂ ਚੱਲਦੀਆਂ, ਕੋਈ ਸਿੱਟਾ ਨਿਕਲ, ਲੇਕਿਨ ਇਸ ਤੋਂ ਲੱਗਦਾ?
ਦੇਖੋ, ਹਰ ਮੀਟਿੰਗ ਦਾ ਜ਼ਰੂਰ ਸਿੱਟਾ ਨਿਕਲਦਾ, ਅਸੀਂ ਲਿਖ ਕੇ ਭੇਜਦੇ ਹਾਂ। ਚਾਹੇ ਕੋਈ ਵੀ ਸਰਕਾਰ ਹੋਵੇ, ਜਦੋਂ ਜਦੋਂ ਪਾਲਿਸੀ ਬਣਦੀ ਹੈ ਉਹ ਇਸ਼ੂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰਦੀ ਹੈ।
ਸਰਕਾਰ ਜੀ, ਅੱਜ ਫਾਈਨਾਂਸ ਮਿਨਿਸਟਰ ਨੇ ਇਹ ਗੱਲ ਕੀਤੀ ਹੈ ਵੀ ਸੈਂਟਰ ਗਵਰਨਮੈਂਟ ਆਲਰੇਡੀ ਹਰ ਸਾਲ ਫਾਈਨਾਂਸ ਦਿੰਦੀ ਆ, ਬਜਟ ਭੇਜਦੀ ਆ, ਪੈਸਾ ਭੇਜਦੀ ਆ, ਪਰ ਸਰਕਾਰ ਦੀਆਂ ਨਲਾਇਕੀਆਂ ਕਰਕੇ ਉਹ ਪੰਜਾਬ 'ਚ ਲੱਗ ਨਹੀਂ ਰਿਹਾ, ਤਾਂ ਉਹ ਕਹਿੰਦੇ ਸਾਡਾ ਕੀ ਕਸੂਰ ਹੈ?
ਦੇਖੋ, ਇਹ ਪੋਲੀਟੀਕਲ ਇਸ਼ੂ ਹੈ, ਮੈਂ ਪੋਲੀਟੀਕਲ ਇਸ਼ੂ ਤੇ ਨਹੀਂ ਬੋਲਣਾ ਚਾਹੁੰਦਾ।
ਉਹਨਾਂ ਨੇ ਡਾਟਾ ਦਿੱਤੇ ਸੀ ਵਿਦ ਫਿਗਰ।
ਚਲੋ ਉਹ ਦੇਖੋ, ਜਾਂ ਤਾਂ ਪੰਜਾਬ ਸਰਕਾਰ ਜਵਾਬ ਦੇ ਸਕਦੀ ਜਾਂ ਸੈਂਟਰ ਗਵਰਨਮੈਂਟ ਦੇ ਸਕਦੀ, ਮੈਂ ਇਹਦਾ ਜਵਾਬ ਨਹੀਂ ਦੇ ਸਕਦਾ।
ਤੁਸੀਂ ਸਮਝਦੇ ਹੋ ਵੀ
ਮੈਂ ਇਸ ਦੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ ਕਿ ਜਿਹੜਾ ਚੈਂਬਰ ਹੈ ਮੇਰਾ, ਦੇਖੋ ਮੇਰੇ ਕੋਲ ਉਹਨਾਂ ਨੇ ਕਿਹਾ, ਫਾਈਨਾਂਸ ਮਿਨਿਸਟਰ ਸਾਹਿਬ ਨੇ ਠੀਕ ਕਿਹਾ ਹੋਵੇਗਾ, ਮੇਰੇ ਕੋਲ ਕੋਈ ਫੈਕਟਸ ਐਂਡ ਫਿਗਰ ਨਹੀਂ, ਨਾ ਹੀ ਮੈਂ ਦੂਜੀ ਧਿਰ ਦੀ ਗੱਲ ਸੁਣੀ ਹੈ।
ਪੰਜਾਬ ਦੇ ਨਹੀਂ ਸਮਝਦੇ ਜੋ ਉਹਨਾਂ ਨੇ ਕਿਹਾ, it means ਉਹਨਾਂ ਦੇ ਫਾਈਨਾਂਸ ਮਿਨਿਸਟਰ ਦਾ ਕਹਿਣਾ।
ਸੋ ਜੋ ਉਹਨਾਂ ਨੇ ਕਿਹਾ, ਮੇਰੀ ਦੇਖੋ ਲਕਸ਼ਮਣ ਰੇਖਾ ਹੈ, ਮੈਂ ਪੋਲੀਟੀਕਲ ਬਿਆਨ ਨਹੀਂ ਦੇ ਸਕਦਾ, ਸਾਡੇ ਚੈਂਬਰ ਦੇ ਰੂਲ ਹੈ। ਸੋ ਜੋ ਉਹਨਾਂ ਨੇ ਕਿਹਾ, ਜਾਂ ਤਾਂ ਪੰਜਾਬ ਸਰਕਾਰ ਜਵਾਬ ਦੇਗੀ ਜਾਂ ਸੈਂਟਰ ਗਵਰਨਮੈਂਟ ਜਵਾਬ ਦੇਗੀ।
ਜਿਹੜਾ ਪੰਜਾਬ ਸਰਕਾਰ ਸੇ ਕਰਜ਼ਾਈ ਹੋ ਰਹੀ ਹੈ 70,000 ਕਰੋੜ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਪੰਜਾਬ ਸਰਕਾਰ ਜਵਾਬ ਦੇਗੀ, ਇੰਡਸਟਰੀ ਥੋੜਾ ਜਵਾਬ।
ਉੱਥੇ ਇੰਡਸਟਰੀ
ਤੁਸੀਂ ਮੈਨੂੰ ਇੰਡਸਟਰੀ ਬਾਰੇ ਪੁੱਛੋ, ਤੁਸੀਂ ਮੈਨੂੰ ਇੰਡਸਟਰੀ ਦੀਆਂ ਦਿੱਕਤਾਂ ਪੁੱਛੋ, ਮੈਂ ਉਹਦੇ ਬਾਰੇ
ਨਹੀਂ, ਉਹਨਾਂ ਇੰਡਸਟਰੀ ਉਹ ਕਹਿੰਦੇ ਇੰਡਸਟਰੀ ਗਰੋ ਨਹੀਂ ਹੋ ਰਹੀ, ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਅਸੀਂ ਤਾਂ ਆਲਰੇਡੀ ਦੇ ਰਹੇ, ਇਨਫਰਾਸਟ੍ਰਕਚਰ ਨਹੀਂ ਹੈ।
ਦੇਖੋ, ਇਹਦੇ ਬਾਰੇ ਮੈਂ ਫਿਰ ਕਹਾਂਗਾ, ਪੰਜਾਬ ਸਰਕਾਰ ਬਿਹਤਰ ਜਵਾਬ ਦੇ ਸਕਦੀ। I am not the right person to answer this question.
ਠੀਕ ਹੈ ਸਰ।